ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਬੱਕਰਾ ਮੰਡੀ ਫਤਿਹਗੜ੍ਹ ਪੰਜਗਰਾਈਆਂ, ਇਹ ਮੰਡੀ ਹਰ ਸੋਮਵਾਰ ਲੱਗਦੀ ਹੈ। ਚਾਹ ਪਾਣੀ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਹੁੰਦਾ ਹੈ। ਖਰੀਦਣ ਅਤੇ ਵੇਚਣ ਵਾਲੇ ਸਾਰੇ ਵੀਰ ਵੱਧ ਤੋਂ ਵੱਧ ਪਹੁੰਚਿਆ ਕਰੋ ਜੀ। ਇਹ ਪਿੰਡ ਫਤਿਹਗੜ੍ਹ ਪੰਜਗਰਾਈਆਂ ਮਲੇਰਕੋਟਲਾ ਬਰਨਾਲਾ ਦੇ ਵਿਚਕਾਰ ਪੈਂਦਾ ਹੈ ਜੀ। ਲਿਆਕਤ ਅਲੀ ਮਲੇਰਕੋਟਲਾ, ਇਹਨਾਂ ਕੋਲੋਂ ਤੁਸੀਂ ਵਧੀਆ ਨਸਲ ਦੇ ਬੱਕਰੇ, ਪੱਠਾ ਖਰੀਦ ਸਕਦੇ ਹੋ। ਸਕਰੀਨ ਉੱਤੇ ਦਿੱਤੇ ਨੰਬਰ ਤੇ ਵਧੇਰੇ ਜਾਣਕਾਰੀ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਲਿਆਕਤ ਅਲੀ ਮਲੇਰਕੋਟਲਾ।
ਬਾਈ ਚਵਾਨੀ ਗਿਆ।
ਕਿੰਨੇ ਦੀ ਛੱਡਣੀ ਹੈ?
ਮੈਂ ਬਾਰਾਂ ਮੁੱਲ ਕੀਤਾ, ਤੂੰ ਜੋ ਜਾਇਜ਼ ਮੁੱਲ ਆਏਗਾ ਦੇ ਦਾਂਗੇ।
ਛੇ ਹਜ਼ਾਰ ਦੀ ਦੇ ਦੇ।
ਦਸ ਹਜ਼ਾਰ ਦੀ ਲੈ ਜਾ। ਬੌਣੀ ਕਰਨੀ ਐ।
ਸਾਢੇ ਛੇ, ਸਾਢੇ ਛੇ ਦੀ।
ਓਏ ਸਾਢੇ ਛੇ ਦੀ ਪੱਟ ਦੇ ਤਾਂ ਪੱਟ ਤਾਂ ਪਲੀ ਹੋਈ ਪੱਟ ਹੈ, ਖੀਰੀ ਪੱਟ ਹੈ ਵਾਲੇ।
ਮੈਂ ਵੀ ਗਾਂ ਵੇਚਣ ਨੂੰ ਲੈਣੀ ਆ।
ਵੇਚਣ ਨੂੰ ਲੈਣੀ, ਮੈਂ ਤਾਂ ਵੀ ਤਾਂ ਇਹਨੂੰ ਛੱਡ ਕੇ ਦੇਣਾ ਰੋਟੀ। ਪੱਟ ਦੇ ਸੋਨੇ ਵਰਗੀ ਪੱਟ।
ਬਸ ਮੈਂ ਤਾਂ ਲਾਟ
ਹਾਂ, ਉਹ ਗੱਬਣ ਜਿਹੜੀ ਗੱਬਣਾ ਤਾਂ ਗੱਬਣ ਕਹਾਂਗੇ, ਜਿਹੜੀ ਖਾਲੀ ਹੈ ਤਾਂ ਖਾਲੀ। ਆ ਵੀ ਗੱਬਣ ਹੈ, ਆ ਵੀ ਗੱਬਣ ਹੈ, ਆ ਵੀ ਗੱਬਣ ਹੈ, ਆ ਵੀ ਗੱਬਣ ਹੈ। ਮਹੀਨੇ ਦੀ ਗੱਬਣ।
ਬਾਰਾਂ ਹਜ਼ਾਰ ਦੇ।
ਬਾਰਾਂ ਦੀ ਖੋਲ ਕੇ ਲੈ ਜਾ, ਉਹੀ ਬਾਰਾਂ ਉਹਨਾਂ ਦੇ। ਕਿਉਂ ਜੀ ਲੈਣਾ ਤੇਰਾ? ਦਸ ਦਸ ਬੋਲ ਬੋਲ, ਇੱਥੇ ਹੀ ਆ ਜਾ। ਚਾਰ ਦੰਦ ਵੀ ਪੂਰੇ ਨਹੀਂ ਕੀਤੇ ਉਹਨੇ ਵੀਰੇ, ਪਹਿਲੇ ਸੂਏ ਸੂਣਾ ਪੂਣ।
ਬਾਰਾਂ ਦੀ ਲੈ ਜਾਂਦਾ ਬੋਲਦੇ, ਸਾਢੇ ਬਾਰਾਂ ਦੀ ਦੇ ਦੇ। ਕਿੰਨੇ ਦੀ ਛੱਡੇਗਾ ਲਾਸਟ?
ਉੱਨੀ ਦੀ ਲੈ ਜਾ।
ਉੱਨੀ ਦੀ ਕਿੱਥੇ ਯਾਰ, ਕਿੱਥੇ ਬੈਠੀ
ਆਹ ਕੀ ਰੇਟ ਮਿਲਦਾ
ਆਪਾਂ ਵੀ ਕਹਾ ਵੀ ਤੇ ਬਣਾਉਣਾ ਕੁਛ।
ਉਹ ਵੀਰੇ? ਗੱਬਣ ਵੀ ਚਾਰ ਮਹੀਨਿਆਂ ਦੀ, ਦੋ ਬੱਚੇ ਦੇ ਤੇ ਬੱਕਰੀ ਫ੍ਰੀ ਹੋਣ ਵਾਲਾ ਕੰਮ ਹੋ ਜਾਂਦਾ। ਦਸ ਹਜ਼ਾਰ ਦੇ ਬੱਚੇ ਆ ਗਏ, ਅੱਠ ਹਜ਼ਾਰ ਦੀ ਬੱਕਰੀ ਰਹੀ ਨੋਰਮਲ।
ਉਹ ਤਾਂ ਕਿਸਮਤ ਦੀ ਗੱਲ ਹੈ। ਸਾਢੇ ਬਾਰਾਂ ਹਜ਼ਾਰ ਦੇ ਦੇ ਨਾ, ਲਿਖਾਈ ਮੈਂ ਕਰਾ ਦੂੰਗਾ। ਹੋਰ ਦੱਸ।
ਅਠਾਰਾਂ ਹਜ਼ਾਰ ਦੀ ਲਿਖਾਈ ਮੈਂ ਕਰਾ।
ਮੈਂ।